ਇਹ ਬੱਜਰ ਕੁਰਹਿਤ ਹੈ, ਕੋਈ ਵੀ ਹੁੱਕਾ ਤਮਾਕੂ ਵਰਤ ਲਵੇ, ਜਗਤ ਜੂਠ, ਇਹ ਬੱਜਰ ਕੁਰਹਿਤ ਆ, ਫਿਰ ਦੁਬਾਰੇ ਅੰਮ੍ਰਿਤ ਛਕਣਾ ਪੈਂਦਾ। ਅੱਜ ਮੈਂ ਜਿਹੜੀ ਗੱਲ ਕਹਿਣ ਲੱਗਾ, ਜਰਾ ਕੰਨ ਖੋਲ ਕੇ ਸੁਣਿਓ। ਕਈ ਅਣਜਾਣੇ ਵਿੱਚ ਗਲਤੀਆਂ ਕਰੀ ਜਾਂਦੇ ਆ। ਸਾਹਿਬ ਜੀ ਨੇ ਆਖਿਆ ਵਾ ਵੀ ਐਵੇਂ ਆਏ ਬਗਾਏ ਮੂੰਹ ਨਹੀਂ ਮਾਰਨਾ। ਸਿੱਖਾਂ ਕੋ ਜਾਓ, ਸਿੱਖਾਂ ਕੋਲੋਂ ਖਾਓ, ਸਿੱਖਾਂ ਨੂੰ ਪਕਾਓ ਛਕਾਓ, ਇਹ ਸਿੱਖੀ ਆ। ਤੇ ਕਈ ਸਾਡੇ ਵੀਰ ਭੈਣ ਭਾਈ ਗੋਲ ਗੱਪੇ ਖਾਂਦੇ ਆ, ਟਿੱਕੀਆਂ ਖਾਂਦੇ ਆ ਰੇਹੜੀਆਂ ਤੇ ਖਲੋ ਖਲੋ ਕੇ। ਉਹ ਰੇਹੜੀਆਂ ਲਾਉਣ ਵਾਲੇ 100% ਵਿੱਚੋਂ 80% ਤੇ ਭਈਏ ਆ। ਪੰਜਾਬੀ ਰੇਹੜੀ ਲਾ ਕੇ ਰਾਜੀ ਨਹੀਂ, ਬਾਹਰ ਜਾ ਕੇ ਰਾਜੀ ਆ। ਉੱਥੇ ਜਾ ਕੇ ਭਾਵੇਂ ਫਲੱਸ਼ਾਂ ਹੀ ਸਾਫ਼ ਕਰੇ, ਉੱਥੇ ਜਾ ਕੇ ਰਾਜੀ ਆ। ਇੱਥੇ ਸਵਾਦ ਨਾਲ ਕੰਮ ਕਰਨਾ ਨਹੀਂ ਸਾਨੂੰ ਆਉਂਦਾ। ਤੇ ਭਈਏ ਆਣ ਕੇ ਇੱਥੇ ਟਿੱਕੀਆਂ ਗੋਲਗੱਪੇ ਵੇਚਣ ਡਏ ਆ, ਸਾਡੇ ਲੋਕ ਸਵਾਦ ਲਾ ਲਾ ਖਾਂਦੇ ਆ। ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਵੀ ਜਿੰਨੇ ਵੀ ਭਈਏ ਆ, ਉਹ ਬਹੁਤੇ ਤੇ ਤਮਾਕੂ ਬੀੜੀਆਂ ਖਾਂਦੇ ਪੀਂਦੇ ਹੀ ਆ। ਕੋਈ ਵੀ ਭਈਆ ਇਹ ਚੀਜ਼ ਤੋਂ ਬਚਿਆ ਨਹੀਂ। ਜਿੰਨੇ ਉਸੇ ਹੱਥਾਂ ਨਾਲ ਤਮਾਕੂ ਖਾ ਲਿਆ, ਉਸੇ ਹੱਥਾਂ ਨਾਲ ਤੁਹਾਨੂੰ ਗੋਲ ਗੱਪੇ ਖਵਾਲ ਤੇ ਤੁਹਾਡੀ ਸਿੱਖੀ ਰਹਿ ਕਿੱਥੇ ਗਈ ਉੱਥੇ? ਉੱਥੇ ਸਿੱਖ ਰਹਿ ਕਿੱਥੇ ਗਿਆ? ਉਹ ਤਾਂ ਤਮਾਕੂ ਖਾ ਹੋ ਗਿਆ। ਤਮਾਕੂ ਸਿੱਧਾ ਨਾ ਖਾਧਾ, ਖਾਣ ਵਾਲੇ ਦੇ ਹੱਥੋਂ ਖਾ ਲਿਆ ਤੇ ਮਗਰ ਕੀ ਰਹਿ ਗਿਆ? ਫਿਰ ਕਹੀਦਾ ਗੁਰੂ ਬਾਂਹ ਨਹੀਂ ਫੜਦਾ, ਗੁਰੂ ਸੁਣਦਾ ਨਹੀਂ। ਸੁਣੇ ਕਿਉਂ? ਇਹ ਤਾਂ ਬੱਜਰ ਕੁਰਹਿਤ ਉਹਨੇ ਪਹਿਲਾਂ ਹੀ ਮਨਾ ਕੀਤੀ ਆ। ਪਰ ਖਾਲਸਾ ਜੀ, ਸਾਡੀ ਦੂਰਅੰਦੇਸ਼ੀ ਘਟਦੀ ਜਾਂਦੀ। ਭਾਈ ਜੈ ਸਿੰਘ ਸਾਹਿਬ ਕਹਿਣ ਲੱਗੇ, ਤਮਾਕੂ ਨੂੰ ਤੇ ਖਾਲਸਾ ਹੱਥ ਨਹੀਂ ਲਾਉਂਦਾ, ਇਹਨੂੰ ਜਗਤ ਜੂਠ, ਜਿਹਨੇ ਸਾਰੇ ਜਹਾਨ ਦੀ ਜੂਠ ਖਾ ਲਈ, ਉਹਨੇ ਉਹ ਖਾ ਲਿਆ। ਫਿਰ ਐਡੀ ਗੱਲ ਮੰਨੀ ਜਾਂਦੀ? ਸੂਬੇਦਾਰ ਕਹਿਣ ਲੱਗਾ, ਕਿਸੇ ਬੰਨੇ ਵੀ ਨਹੀਂ ਵਾਰੇ ਆਉਣ ਡਿਆ। ਜੇ ਇਹਨੂੰ ਕਿਹਾ ਸਿਰ ਝੁਕਾ ਲਾ, ਇਹ ਉਹ ਨਹੀਂ ਝੁਕਾਉਂਦਾ। ਜੇ ਇਹਨੂੰ ਕਿਹਾ ਮਾਫੀ ਮੰਗ ਲੈ, ਮਾਫੀ ਨਹੀਂ ਮੰਗਦਾ। ਜੇ ਇਹਨੂੰ ਕਹਿਣ ਡਏ ਆ ਭਈ ਆ ਪੰਡ ਚੁੱਕ ਦੇ, ਪੰਡ ਵੀ ਨਹੀਂ ਚੁੱਕਦਾ। ਖਾਲਸਾ ਜੀ, ਉਹਨੇ ਆਖਿਆ ਫਿਰ ਇਹਦਾ ਟੱਬਰ ਬੰਨ੍ਹ ਕੇ ਲਿਆਓ। ਉਹ ਗਏ, ਉਹਨਾਂ ਨੇ ਜਾ ਕੇ ਭਾਈ ਸਾਹਿਬ ਦੇ ਪਰਿਵਾਰ ਨੂੰ ਬੰਨ੍ਹਿਆ ਕਿਵੇਂ ਆ, ਫੜਿਆ ਕਿਵੇਂ, ਸੱਥ 'ਚ ਕਿਵੇਂ ਲਿਆਂਦਾ, ਉਹਨੇ ਹੁਕਮ ਕੀ ਕੀਤਾ? ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਕਰਕੇ ਅੱਖਾਂ ਲਾਲ ਤੇ ਕਰਦਾ ਹੁਕਮ ਹੰਕਾਰੀ ਏ, ਕਹਿੰਦਾ ਹੁਣੇ ਵੇਖਦਾ ਕਿੰਨੀ ਰਹਿਤ ਪਿਆਰੀ ਏ।
ਅੱਖਾਂ ਸਾਹਵੇਂ ਕਰ ਦੇਣਾ ਹੈ ਹੁਣੇ ਨਤਾਰੇ ਨੂੰ, ਲੈ ਆਓ ਹੁਣ ਬੰਨ੍ਹ ਕੇ ਇਹਦੇ ਟੱਬਰ ਸਾਰੇ ਨੂੰ।
ਉਹ ਕਰਕੇ ਅੱਖਾਂ ਲਾਲ, ਉਹ ਕਰਕੇ ਅੱਖਾਂ ਲਾਲ ਤੇ ਕਰਦਾ ਹੁਕਮ ਹੰਕਾਰੀ ਏ, ਕਹਿੰਦਾ ਹੁਣੇ ਵੇਖਦਾ ਕਿੰਨੀ ਰਹਿਤ ਪਿਆਰੀ ਏ।
ਅੱਖਾਂ ਸਾਹਵੇਂ ਕਰ ਦੇਣਾ ਹੈ ਹੁਣੇ ਨਤਾਰੇ ਨੂੰ, ਲੈ ਆਓ ਹੁਣ ਬੰਨ੍ਹ ਕੇ ਇਹਦੇ ਟੱਬਰ ਸਾਰੇ ਨੂੰ।
ਉਹ ਬੰਨ੍ਹ ਪੈਰਾਂ ਨੂੰ ਰੱਸਾ ਪੁੱਠਾ ਕਰ ਲਮਕਾ ਦੇਵੋ, ਮੇਰੇ ਸਾਹਵੇਂ ਅੜਨੇ ਦਾ ਇਹਨੂੰ ਮਜ਼ਾ ਚਖਾ ਦੇਵੋ।
ਕਰ ਦੇਣਾ ਹੈ ਬੰਦ ਇਸ ਦੇ ਹੁਣੇ ਹੁਲਾਰੇ ਨੂੰ, ਲੈ ਆਓ ਹੁਣ ਬੰਨ੍ਹ ਕੇ ਇਹਦੇ ਟੱਬਰ ਸਾਰੇ ਨੂੰ।
ਓਏ ਘਰ ਵਾਲੀ ਜਦ ਅੱਖਾਂ ਸਾਵੇਂ ਇਹਦੇ ਮਾਰਾਂਗੇ, ਫਿਰ ਵੀ ਨਾ ਜੇ ਮੰਨਿਆ ਇਹਦੀ ਖੱਲ ਉਤਾਰਾਂਗੇ।
ਫਿਰ ਵੇਖਾਂਗੇ ਬੋਲੂ ਕਿੱਦਾਂ ਬੋਲ ਕਰਾਰੇ ਨੂੰ, ਲੈ ਆਓ ਹੁਣ ਬੰਨ ਕੇ ਇਹਦੇ ਟੱਬਰ ਸਾਰੇ ਨੂੰ।
ਓ ਪੁੱਤਰ ਧੀਆਂ ਨੂੰ ਆ ਬਈ ਪੁੱਤਰ ਨੂੰ ਆ ਧੀਆਂ ਘਰ ਵਿੱਚ ਕੋਈ ਨਾ ਰਹਿਣ ਦੇਣਾ, ਹੱਥੋਂ ਹੱਥ ਨਬੇੜਾ ਕੇਸ ਨਾ ਲੰਮਾ ਪੈਣ ਦੇਣਾ।
ਓਏ ਅੱਖਾਂ ਸਾਵੇਂ ਮਾਰਨਾ ਇਸ ਦੇ ਪੁੱਤ ਪਿਆਰੇ ਨੂੰ, ਲੈ ਆਓ ਹੁਣ ਬੰਨ ਕੇ ਇਹਦੇ ਟੱਬਰ ਸਾਰੇ ਨੂੰ।
ਓ ਪੁੱਤ ਮਾਰਨੇ ਉਦੋਂ ਬਈ ਪੁੱਤ ਮਾਰਨੇ ਉਦੋਂ ਜਦ ਇਹ ਪੂਰੀ ਸੁਰਤ ਕਰੇ, ਮੁੜ ਕੇ ਵਿੱਚ ਜਮਾਨੇ ਦੇ ਨਾ ਐਸੀ ਜੁਰਤ ਕਰੇ।
ਖਾਲੇ ਉਧੇੜਨ ਵਾਸਤੇ ਕਰ ਲੋ ਤੇਜ ਕਟਾਰੇ ਨੂੰ, ਲੈ ਆਓ ਹੁਣ ਬੰਨ ਕੇ ਇਹਦੇ ਟੱਬਰ ਸਾਰੇ ਨੂੰ।
ਉਹ ਮਾਰ ਪੈਰਾਂ ਨੂੰ ਰੱਸਾ ਪੁੱਠਾ ਕਰ ਲਮਕਾ ਦੇਵੋ, ਮੇਰੇ ਸਾਹਮਣੇ ਅਰਨੇ ਦਾ ਇਹਨੂੰ ਮਜ਼ਾ ਚਖਾ ਦੇਵੋ।
ਅਮਰਜੀਤ ਸਿੰਘ ਤੱਕ ਲੈ ਹੁਣ ਤੂੰ ਅਜਬ ਨਜ਼ਾਰੇ ਨੂੰ, ਲੈ ਆਓ ਹੁਣ ਬੰਨ ਕੇ ਇਹਦੇ ਟੱਬਰ ਸਾਰੇ ਨੂੰ।